ਸੂਟ ਜਾਣਾ ਆ ਵੇਖੀ ਵੰਚ ਸੂਟ ਇਹ ਆ ਗਿਆ ਬਣਾਇ ਸੂਟ ਵੰਚ ਵੇਖੇ ਤੋਂ ਵੀਡੀਓ ਕਰਦੇ ਸ਼ੁਰੂ ਕਰਦੇ ਕਰਦੇ ਸ਼ੁਰੂ ਆ ਚੋਰਨੀ ਆ ਚੋਰਨੀ ਆ ਗਿਆ ਇਹ ਆ ਸੂਟ ਚੁੱਕਿਆ ਗਿਆ ਜੀ ਆ ਗਿਆ ਜੀ ਹੁਣ ਇਹਦੇ ਇੱਕ ਸੂਟ ਹੋਰ ਜਾਣਾ ਮੋਰ ਬੰਖਿਆ ਹੁਣ ਇਹ ਜੀ ਹੁਣ ਮੀਰੇ ਚੱਲਦੀ ਜੈ ਇਹ ਆ ਮਹਿੰਦੀ ਹੈ ਨਾ ਹੁਣ ਇਹ ਤੋਂ ਬਾਅਦ ਮੋਰ ਬੰਖਿਆ ਆਣਾ ਉਹ ਵੀ ਚੁੱਕਿਆਣਾ ਇਹ ਮੋਰ ਬੰਖਿਆ ਇਸ ਤੋਂ ਬਾਅਦ ਆਣਾ ਮੈਰੂਨ ਮੋਰ ਬੰਖਿਆ ਆਹ ਮੋਰ ਬੰਖਿਆ ਆ ਜਾਣਾ ਆ ਮੋਰ ਬੰਗਿਆ ਸੂਟ ਜਾਣਾ ਹੁਣ ਮੈ ਮਰੂਨ ਸੁੱਟਣਾ ਆ ਮੈ ਮਰੂਨ ਹੁਣ ਮੋਰ ਬੰਗਿਆ ਜਾਣਾ ਛੁੱਟ ਬੰਚ ਕਾਲਾ ਕਾਲਾ ਉਰੇ ਇਹ ਮਰੂਨ ਮੂਰ ਨੂੰ ਦਾ ਲੱਗਣ ਡਿਆ ਨਹੀਂ ਲੱਗਣ ਡਿਆ ਇਹ ਮੋਰ ਬੰਗਿਆ ਛੱਲੇ ਵਾਲਾ ਉਹ ਗਿਆ ਇਹ ਬਾਹਰ ਬੰਦਿਆ ਧਿਆਨ ਕਰਨਾ ਨੇ ਪਹਿਲਾਂ ਦੇਖਣਾ ਬੰਦਿਆ ਧਿਆਨ ਪਰੇ ਇਹ ਆਉ ਗਿਆ ਇਹ ਦੂਜਾ ਆਉ ਗਿਆ ਇਹ ਦੂਜਾ ਕੰਚ ਕਰ ਲਿਆ ਵੀਡੀਓ ਬਣਾ ਲਈਏ ਚੱਲ ਆ ਜਾ ਹਾਂਜੀ ਭਾਈ ਕੀ ਨਾਮ ਜੀ ਤਲਵਿੰਦਰ ਸਿੰਘ ਪਾਟਿਆ ਜੀ ਇਹ ਪਹਿਲਾ ਕੰਮ ਕਰਦੇ ਕੋਲੋਂ ਦਾ ਕਰਦੇ ਜੀ ਸਾਡਾ ਤੇ ਜੰਪ ਵਾਲੀ ਕੱਪੜੇ ਦਾ ਕੰਮ ਹੈ ਜੀ 40 ਸਾਲ ਹੋ ਗਏ ਕੱਪੜੇ ਦਾ ਕੰਮ ਕਰਦੇ ਆ ਹਾਂ ਆ ਜਿਹੜੀ ਕਿ ਕੀ ਟਾਂਡਕ ਵੀਡੀਓ ਵਾਇਰਲ ਹੋਈ ਹੈ ਕੀ ਗੱਲ ਹੋਈ ਤੁਹਾਡੇ ਨਾਲ ਵੀਡੀਓ ਵਾਇਰਲ ਜ਼ਿੰਦਗੀ 'ਚ ਵਾਕਿਆ ਹੋ ਗਿਆ ਜੀ ਮੇਰੇ ਨਾਲ ਇੱਕ ਹਾਸੇ ਵਾਲਾ ਜਿਹੜਾ ਮੈਂ ਵਾਕਿਆ ਕਹਿ ਲਈ ਨਾ ਆਪਾਂ ਵੀ ਜ਼ਿੰਦਗੀ 'ਚ ਕਦੀ ਇਹੋ ਜਿਹਾ ਕੰਮ ਨਹੀਂ ਹੋਇਆ ਮੇਰੀ ਦੁਕਾਨ ਤੇ ਮੈਂ ਤਾਂ ਲੋਕਾਂ ਨੂੰ ਇਨਸਾਫ਼ ਦੁਆਣਾ ਹਾਂ ਤੇ ਅੱਜ ਪੰਜਾਬੀ ਗੱਲੋਂ ਮੇਰੇ ਨਾਲ ਧੱਕਾ ਹੋ ਗਿਆ ਕੀਤਾ ਘਰ ਦਾ ਸੰਤ ਤਾਂ ਕਾਏ ਵੀ ਦੋ ਜਨਾਨੀਆਂ ਦੁਕਾਨ 'ਚ ਐਂਟਰ ਕੀਤੀਆਂ ਦੋਵੇਂ ਹੀ ਓਪਰੀਆਂ ਸੀ ਵੈਸੇ ਤੇ ਆਲਮੋਸਟ ਸਾਡਾ 90% 95% ਗਾਗ ਜਿਹੜਾ ਨਾ ਉਹ ਫੇਸ ਟੂ ਫੇਸ ਵਾਕਬੇ ਪਰ ਉਹਨਾਂ ਰਖੜੀ ਦਾ ਸੀਜ਼ਨ ਸੀ ਤੇ ਓਪਰੇ ਗਾਗ ਵੀ ਆ ਰਹੇ ਸੀ ਉਹ ਜਨਾਨੀਆਂ ਦੋਵੇਂ ਓਪਰੀਆਂ ਸੀ ਤੇ ਕਹਿੰਦੇ ਆ ਜੀ ਕੋਈ ਰਖੜੀ ਆਸਤੇ ਸਾਨੂੰ ਬੇਟੀ ਆਸਤੇ ਨਾ ਸੂਟ ਚਾਹੀਦਾ ਕੋਈ ਦਿਖਾਓ ਵਧੀਆ ਸੂਟ ਉਹਦੇ ਅਜ ਮੈਂ ਉਹਨਾਂ ਨੂੰ ਸੂਟ ਦਿਖਾਣ ਲੱਗਾ 5-700 ਤੋਂ ਸ਼ੁਰੂ ਕੀਤਾ ਕਹਿੰਦੇ ਨਹੀਂ ਨਹੀਂ ਵਧੀਆ ਸੂਟ ਦਿਖਾਓ ਚੰਗਾ ਸੂਟ ਦਿਖਾਓ ਆਪਾਂ ਕੁੜੀ ਨੂੰ ਦੇਣਾ ਉਹ ਮੈਂ 5-7 ਸੂਟ ਦਿਖਾਇਆ ਤੇ ਉੱਤੋਂ ਬਾਅਦ ਕਹਿੰਦੇ ਨੇ ਚੰਗੇ ਦਿਖਾਓ ਮੈਂ ਚੰਗੇ ਇੱਥੋਂ 5-7 ਸੂਟੇ ਕਹਿੰਦੇ ਨੇ ਹੋਰ ਚੰਗੇ ਦਿਖਾਓ ਅੱਛਾ ਉਹ 1 ਟੂ 1 ਕੀ ਕਰੀਏ ਪੀ ਉਹ ਸੂਟ ਤੋਂ ਲਫਾਵਾ ਲਈ ਜਾ ਰਹੀਆਂ ਤੇ ਸੁੱਟੀ ਜਾ ਰਹੀਆਂ ਅੰਦਰ ਨੂੰ ਮੈਂ ਜਿਹੜਾ ਸੂਟ ਇੱਥੇ ਇਕੱਠਾ ਕਰਦੀ ਆ ਮੈਂ ਚੋਕੇ ਨਾਲ ਪਰੇ ਰੱਖ ਦਿੰਨਾ ਵੀ ਚਲੋ ਇੱਥੇ ਕਾਲੀ ਰੱਖਣੇ ਆ ਪਰੇ ਰੱਖਦਾ ਕਹਿੰਦੀ ਹੋਰ ਵਧੀਆ ਦਿਖਾਓ ਹੈਂਡਵਰਕ ਦੇ ਨਾਲ ਮੇਰੇ ਕੋਲ ਪਿੱਛੇ ਸੂਟ ਪਏ ਵਧੀਆਲੇ 15-1600 ਦੀ ਰੇਂਜ ਵਾਲੇ ਸੂਟ ਪਿੱਛੇ ਪਏ ਉਹ ਮੈਂ 2-4 ਸੂਟ ਨਾਲ ਖੋਲੇ ਆ ਕਹਿੰਦੀ ਨਹੀਂ ਭਾਜੀ ਇੱਤਨੇ ਹੀ ਦਿਖਾਈ ਜੋ ਆਪਾਂ ਜਲਦੀ ਜਾਣਾ ਐ ਚਲੋ ਮ ਇਨੇ ਜਨ ਨੂੰ ਮੇਰਾ ਇੱਕ ਦੋਸਤ ਬਾਹਰ ਆ ਗਿਆ ਤੇ ਉਹ ਜਨਾਨੀ ਨਾ ਕਦੀ ਬਾਹਰ ਵੇਂਦੀ ਕਦੀ ਅੰਦਰ ਨੂੰ ਵੇਂਦੀ ਅੰਦਰ ਵੀ ਇੱਕ ਕਸਟਮਰ ਸੀ ਅੱਛਾ ਅੰਦਰ ਕਸਟਮਰ ਹੋਣ ਦੇ ਬਾਵਜੂਦ ਬਾਹਰ ਯਾਰ ਦੋਸਤ ਮੇਰਾ ਖਲੋਤਾ ਹੋਣ ਦੇ ਬਾਵਜੂਦ ਉਹ ਜਨਾਨੀ ਕਦੇ ਅੰਦਰ ਕਦੀ ਬਾਹਰ ਵੇਖਦੀ ਅੰਦਰ ਬਾਹਰ ਵੇਂਦੇ ਵੇਂਦੇ ਉਹ ਜਨਾਨੀ ਕੀ ਕਰਦੀ ਚੁੰਨੀ ਖੁੱਲੀ ਹੁੰਦੀ ਪਹਿਲੀ ਜਿਹੜੀ ਜਨਾਨੀ ਉਹਨੂੰ ਸਪੋਰਟ ਦਿੰਦੀ ਏ ਤੇ ਜਿਹੜੀ ਦੂਜੀ ਜਬਾਨੀ ਉਹ ਚੁੰਨੀ ਦੇ ਵਿੱਚ ਨਾ ਇੱਥੇ ਇੱਕ ਸੂਟ ਲਗਾ ਦਿੰਦੀ ਉਮਰ ਕਿੰਨੀ ਹੋਊਗੀ ਨਾਲ ਦੀ ਉਮਰ ਜਿਹੜੀ ਕੋ 45 ਤੋਂ 50 ਦੇ ਵਿੱਚਕਾਰ ਦੀ ਉਮਰ ਹੈ ਸਿਆਣੀ ਉਮਰ ਦੀ ਜਨਾਨੀਆਂ ਸੀ ਕੱਪੜੇ ਕਿਹੜੇ ਰੰਗ ਦੇ ਪਾਏ ਕੱਪੜੇ ਉਹਨਾਂ ਸਕਿੰਨ ਲੰਗਦੇ ਪਾਏ ਬਿਸਕੁਟੀ ਜੇ ਰੰਗ ਦੇ ਦੋਵੇਂ ਸੂਟ ਪਾਏ ਸੇਮ ਤਕਰੀਬਨ ਆਲਮੋਸਟ ਸੇਮ ਸੇਮ ਸੀ ਇਹ ਸੂਟ ਜਿਹੜੀ ਉਹ ਕਿੰਨੇ ਪੈਸੇ ਦੇ ਸੀ ਉਹ ਉਹ ਮੈਂ ਤਾਂ ਦੱਸਦਾ ਪਹਿਲੇ ਇੱਕ ਸੂਟ ਚੁੱਕਿਆ ਨਾ ਉਸ ਤੋਂ ਬਾਅਦ ਮੈਂ ਪੰਜ-ਛੇ ਸੂਟ-ਸੁੱਟੇ ਹੋਰ ਤੇ ਉਹਨਾਂ ਇੱਕ ਹੋਰ ਸੂਟ ਚੁੱਕ ਲਿਆ ਦੋ ਸੂਟ ਉਹਨਾਂ ਪਾਲੇ ਦੋ ਤੇ ਮੈਂ ਤੁਹਾਨੂੰ ਮੈਂ ਦੱਸਦਾ ਬਾਅਦ ਦੱਸਦਾ ਵੀ ਉਹ ਕੈਮਰੇ ਵਿੱਚ ਮੇਰੇ ਕਲੀਅਰ ਹੋਗੇ ਦੋ ਸੂਟ ਪਤਾ ਨਹੀਂ ਵੀ ਉਹ ਦੋ ਹੈ ਉਹ ਜਦੋਂ ਮੈਂ ਸੂਟ ਸੁੱਟ ਕੇ ਹਟਿਆ ਤੇ ਮੈਂ ਅੱਗੇ ਆਇਆ ਤੇ ਕਹਿੰਦੀ ਇੱਕ ਕੈਸ ਸੂਟ ਦੇ ਦੋ ਤੇ ਇੱਕ ਕੈਸ ਸੂਟ ਦੇ ਦੋ ਉਧਰ ਰੁਪਈਆ 2000 ਲਲੋ ਮੈਂ ਕਿਹਾ ਭੈਣ ਜੀ 2700 ਰੁਪਏ ਸੂਟ ਬੰਦੇ ਘੱਟ ਵੱਧ ਨਹੀਂ ਹੁੰਦਾ ਮੇਰੀ ਦੁਕਾਨ ਤੇ ਲੈਣਾ ਲਓ ਨੀ ਲੈਣਾ ਨਾ ਲਓ ਮੈਂ ਸੂਟ ਦੋਵੇਂ ਚੁੱਕੇ ਤੇ ਅੰਦਰ ਰਸਤੇ ਮੈਂ ਪਹਿਲੀ ਵਾਰ ਹੀ ਆਇਆ ਕਹਿੰਦੇ ਆਹੋ ਉਹ ਜਦੋਂ ਬਾਹਰ ਨਿਕਲੇ ਮੇਰਾ ਮਨ ਨਾ ਅੰਦਰੋਂ ਖਲੋਵੇ ਨਾ ਮੇਰਾ ਮਨ ਜਿਹੜਾ ਪਰੇਸ਼ਾਨ ਜਿਹਾ ਲੱਗਾ ਤੇ ਮੈਂ ਨਾ ਜਨਨੀਆਂ ਬਾਹਰ ਨਿਕਲੇ ਤੇ ਮੈਂ ਕੈਮਰਾ ਆਨ ਕੀਤਾ ਮੈਂ ਕਿਹਾ ਯਾਰ ਇਹ ਜਨਨੀਆਂ ਓਪਰੀਆ ਮੈਨੂੰ ਚੰਗਿਆਂ ਨਹੀਂ ਲੱ ਜੇ ਨਾ ਨਹੀਂ ਕੱਚ ਦੇ ਵਿੱਚ ਮਾਰ ਰਹੀ ਮੈਂ ਕਿਹਾ ਵੰਚ ਕੰਮ ਹੋ ਗਿਆ ਸੀ ਸੂਟ ਦਾ ਉਹ ਜੇ ਇੰਨੀ ਮੈਂ ਗੱਲ ਕਰਨਿਆ ਵਾ ਉਹਨੇ ਜਦੋਂ ਉਹ ਵੇਖਿਆ ਤੇ ਉਹ ਦੂਜਾ ਸੂਟ ਫੇਰ ਚੁੱਕਣ ਦੀ ਹੈ ਮੈਂ ਕਿ ਦੋ ਤੇ ਮੇਰੇ ਕਲੀਅਰ ਹੋ ਗਏ ਵੀ ਕੈਮਰੇ ਵਿੱਚ ਆ ਗਏ ਆ ਜਦ ਕਿ ਉਸ ਤੋਂ ਪਹਿਲਾਂ ਕੀ ਪਤਾ ਪਹਿਲਾਂ ਵੀ ਕੋਈ ਸੂਟ ਜਿਹੜਾ ਥੱਲੇ ਸੁੱਟੇ ਸੀ ਉਹਨਾਂ ਵਿੱਚੋਂ ਹੀ ਕੋਈ ਇੱਕ ਅੱਧਾ ਉਹ ਕੈਪਚਰ ਕਰ ਗਏ ਉਹ ਤੇ ਮੈਂ ਕਹਿ ਨਹੀਂ ਸਕਦਾ ਤੇ ਮੇਰ ਨਾਲ ਕਦੀ ਜਿੰਦਗੀ ਜਿਹੋ ਜਿਹੋ ਵਾਕਿਆ ਨਹੀਂ ਹੋਇਆ ਅੱਜ ਮੈਂ ਨਾ ਮੈਨੂੰ ਸੂਟਾਂ ਦੀ ਪਰੇਸ਼ਾਨੀ ਨਹੀਂ ਮੈਨੂੰ ਮੇਰੀ ਦੁਕਾਨ ਤੋਂ ਜਿਹੜੇ ਸੂਟ ਚੁੱਕੇਗੇ ਨਾ ਉਹਦੀ ਪਰੇਸ਼ਾਨੀ ਵੀ ਮੈਂ ਲੋਕਾਂ ਨੂੰ ਇਨਸਾਫ ਦਵਾਨ ਵਾਲਾ ਤੇ ਮੇਰ ਨਾਲ ਧੱਕਾ ਹੋ ਗਿਆ ਸੂਟ ਮੇਰੇ ਭਾਵੇਂ 3000 ਦੇ ਗਏ ਭਾਵੇਂ 2500 ਦੇ ਗਏ ਮੈਂ ਤੁਹਾਡੇ ਮਾਧਿਅਮ ਰਾਈ ਮੈਂ ਫੇਸਬੁੱਕ ਤੇ ਪਾਈ ਪੋਸਟ ਪਾਈ ਮੈਂ ਰੁਪਇਆ 5000 ਇਨਾਮ ਰੱਖਿਆ ਮੈਂ ਤੁਸੀਂ ਆਇਓ ਮੈਂ 5 ਦਾ 10 ਕਰਤਾ ਮੇਰੇ ਕੋ ਭਾਵੇਂ 10000 ਰੁਪਏ ਇਨਾਮ ਲੈ ਲਓ ਮੈਨੂੰ ਉਹ ਜਨਾਨੀਆਂ ਜਾਂ ਉਹ ਸੂਟ ਚਾਹੀਦੇ ਨੇ ਲੱਗਦਾ ਜੇਕਰ ਵੀਡੀਓ ਵਾਇਰਲ ਹੋ ਗਈ ਦੇਖੋ ਜੀ ਮੈਂ ਜੋ ਤੁਹਾਨੂੰ ਕਿਹਾ ਮੇਰੀ ਜਿਹੜੀ ਜ਼ਬਾਨ ਹੈ ਉਹ ਮੈਂ ਜ਼ਬਾਨ ਤੇ ਆਪਣੇ ਖਰਾ ਉਤਰਾਂਗਾ ਜਨਾਨੀਆਂ ਵਾਪਸ ਆਣ ਉਸ ਚੀਜ਼ ਨੂੰ ਰਿਅਲਾਈਜ਼ ਕਰਨ ਲਈ ਲਿਖਤੀ ਮਾਫੀਨਾਮਾ ਮੰਗਣ ਤੇ ਫਿਰ ਆਪਾਂ ਮੈਂ ਇੱਕ ਗੱਲ ਕਰਲਾਂਗੇ ਕਿਸੇ ਵੱਲ ਪੁਲਿਸ ਨੂੰ ਦਿੱਤੀ ਕਿ ਦਿਖਾ ਦਊਂਗੇ ਮਾਮਲੇ ਚ ਨਹੀਂ ਪੁਲਿਸ ਨੂੰ ਕੀ ਦਰਖਾਸਤ ਦਵਾਂ ਦੇਖੋ 25-2700 ਦੇ ਸੂਟ ਹੈ ਕਿ ਲੱਗਦਾ ਜਿਕੇ ਤੁਹਾਡੇ ਤੋਂ ਕੀਤਾ ਕਿ ਕਿੰਨੀਆਂ ਕਰਦੀਆਂ ਦੁਕਾਨ ਕਰਦੇ ਦੇਖੋ ਮੈਂ ਤੇ ਹਰ ਦੁਕਾਨਦਾਰ ਨੂੰ ਇਹ ਅਪੀਲ ਕਰਦਾ ਵੀ ਖਾਸ ਕਰਕੇ ਜਿਹੜੀਆਂ ਜਨਾਨੀਆਂ ਦੁਕਾਨ ਤੇ ਤੁਹਾਡੇ ਕੋਲ ਉਪਰੀ ਆਂਦੀਆਂ ਜਿਹੜੀਆਂ ਜਨਾਨੀਆਂ ਖਾਸ ਕਰਕੇ ਚੁੰਨੀ ਪੂਰੀ ਲਵੇਟ ਕਾਂਦੀਆਂ ਜਾਂ ਦੋ ਖਾਲੀਪਣ ਵੇਖ ਕੇ ਆਂਦੀਆਂ ਦੁਕਾਨ ਤੇ ਥੋੜਾ ਜਿਆ ਅਲਰਟ ਹੋ ਕੇ ਰੋ ਇਸ ਚੀਜ਼ਾਂ ਦਾ ਧਿਆਨ ਰੱਖੋ